ਤੁਹਾਨੂੰ ਮੈਂ ਇਹ ਜੀ, ਤੁਸੀਂ ਮੇਰੀ ਗੱਲ ਸਮਝ ਨਹੀਂ ਰਹੇ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਮੈਂ ਤੁਹਾਨੂੰ ਇਹ ਬੇਨਤੀ ਕਰ ਰਿਹਾ ਕਿ ਜਿਸ ਤਰੀਕੇ ਨਾਲ ਅੱਜ ਮੋਦੀ ਉਸ ਤਰਜ਼ ਤੇ ਕਰ ਰਿਹਾ, ਜਿਵੇਂ ਉਸ ਟਾਈਮ ਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਨੇ ਕੀਤਾ ਸੀ ਨਾ, ਇੰਦਰਾ ਗਾਂਧੀ ਨੇ, ਉਸੇ ਤਰਜ਼ ਤੇ ਅੱਜ ਮੋਦੀ ਸਾਨੂੰ, ਇਹ ਹਰਿਆਣਾ ਪੁਲਿਸ ਨਹੀਂ ਕਰ ਰਹੀ, ਹਰਿਆਣਾ ਪੁਲਿਸ ਤੋਂ ਕਰਾਇਆ ਜਾ ਰਿਹਾ। ਇਹ ਮੋਦੀ ਜਿਹੜਾ ਹੈ 2024 ਦੀਆਂ ਇਲੈਕਸ਼ਨਾਂ ਜਿੱਤਣ ਵਾਸਤੇ, ਸਾਨੂੰ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇਹ ਸਾਰਾ ਕੁਝ ਜਿਹੜਾ ਇਹ ਹੋ ਰਿਹਾ। ਇਹਦੇ ਵਿੱਚ ਇਹ ਜਿਹੜਾ ਇਹ ਦੇਸ਼ ਦੇ ਲੋਕਾਂ ਨੂੰ ਸਮਝਣ ਦੀ ਲੋੜ ਆ। ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਦੇਸ਼ ਦੇ ਸਮੁੱਚੇ ਲੋਕਾਂ ਨੂੰ ਸੰਸਾਰ ਭਰ 'ਚ ਮੇਰੀ ਅਪੀਲ ਨੂੰ ਇਹ ਸੁਣਨ ਤੇ ਸਾਨੂੰ ਜਿਹੜਾ ਹੈ ਇਹ ਬਚਾਉਣ ਇਹ ਤੋਂ, ਜਿਸ ਤਰ੍ਹਾਂ ਕਿ ਸਾਡੇ ਬੱਚਿਆਂ ਦੀ ਖਾਨਾ ਜੰਗੀ ਹੋ ਰਹੀ ਆ। ਪੁਲਿਸ ਦੇ ਮੁਲਾਜ਼ਮ ਵੀ ਸਾਡੇ ਨੇ, ਇੱਧਰ ਵੀ ਸਾਡੇ ਮਰ ਰਹੇ ਆ, ਪੁਲਿਸ ਦੇ ਵੀ ਸਾਡੇ ਆ। ਪਰ ਅਗਲੀ ਗੱਲ, ਇਹਨਾਂ ਨੇ ਹਰਿਆਣਾ ਪੁਲਿਸ ਨੇ ਸਾਡੇ ਵਿੱਚ ਵੜ ਕੇ ਉਧਰ ਹਰਿਆਣਾ ਪੁਲਿਸ ਨੂੰ ਮਾਰਨਾ ਜੇ, ਕਤਲ ਕਰਨਾ, ਪਰਚੇ ਸਾਡੇ ਤੇ ਹੋਣੇ ਆ, ਜਿਸ ਕਰਕੇ ਹਰਿਆਣਾ ਪੁਲਿਸ ਦੇ ਬੱਚੇ ਵੀ, ਹਰਿਆਣਾ ਪੁਲਿਸ ਜਾਂ ਬੀਐਸਐਫ ਜਾਂ ਸੀਆਰਪੀ, ਉਹ ਵੀ ਸਾਡੇ ਨੇ। ਹਾਂ। ਅੰਦੋਲਨ ਲੜਿਆ ਔਰ ਅਖੀਰ ਪ੍ਰਧਾਨ ਮੰਤਰੀ ਨੂੰ ਉਹ ਤਿੰਨੇ ਕਾਲੇ ਕਾਨੂੰਨ ਰੱਦ ਕਰਨੇ ਪਏ। ਉਸ ਤੋਂ ਬਾਅਦ ਇਹ ਜਿਹੜਾ ਇਹ ਸਾਬਤ ਕਰਤਾ ਕਿ ਅਸੀਂ ਕਿਸਾਨ ਹਾਂ, ਸਾਨੂੰ ਕਹਿੰਦਾ ਸੀ ਇਹ ਕਿਸਾਨ ਹੀ ਨਹੀਂ, ਇਹ ਫਲਾਣੇ ਨੇ, ਫਲਾਣੇ ਨੇ। ਅਗਲੀ ਗੱਲ ਮੈਂ ਤੁਹਾਡੇ ਨਾਲ ਹੁਣ ਜਿਹੜੀ ਸਿਰੇ ਦੀ ਕਰਨ ਲੱਗਿਆ, ਉਹ ਇਹ ਆ ਕਿ ਜਿਸ ਤਰ੍ਹਾਂ ਅੱਜ ਮੋਦੀ ਨੇ ਸਾਡੇ ਨਾਲ ਕੀਤਾ, ਇਸੇ ਤਰ੍ਹਾਂ ਜੂਨ 84 ਤੇ ਨਵੰਬਰ 84 ਚ ਵੀ ਪੰਜਾਬ ਨਾਲ ਹੋ ਚੁੱਕਾ ਹੈ। ਉਦੋਂ ਵੀ ਜਿਹੜਾ ਪੰਜਾਬ ਨੇ ਮੋਰਚਾ ਲਾਇਆ ਸੀ ਨਾ ਅਨੰਦਪੁਰ, ਉਹ ਪੂਰੇ ਸੀ ਸੂਬਿਆਂ ਨੂੰ ਗਈ ਸੀ, ਲੇਕਿਨ ਉਸ ਟਾਈਮ ਤੇ ਮੋਦੀ ਨੇ ਸਾਡੇ ਨਾਲ ਕੀਤਾ, ਇਸੇ ਤਰ੍ਹਾਂ ਜੂਨ 84 ਤੇ ਨਵੰਬਰ 84 ਚ ਵੀ ਪੰਜਾਬ ਨਾਲ ਹੋ ਚੁੱਕਾ ਹੈ। ਉਦੋਂ ਵੀ ਜਿਹੜਾ ਪੰਜਾਬ ਨੇ ਮੋਰਚਾ ਲਾਇਆ ਸੀ ਨਾ ਅਨੰਦਪੁਰ, ਉਹ ਪੂਰੇ ਸੀ ਸੂਬਿਆਂ ਨੂੰ ਗਈ ਸੀ, ਲੇਕਿਨ ਉਸ ਟਾਈਮ ਤੇ ਧਰਮ ਯੁੱਧ ਨਾਂ ਰੱਖਿਆ ਗਿਆ ਉਹਦਾ। ਅਨੰਦਪੁਰ ਪ੍ਰਸਤਾਵ ਹੈ ਕੀ ਸੀ, ਇਹ ਮੈਂ ਤੁਹਾਨੂੰ ਦੱਸਣਾ ਤੁਹਾਡੇ ਰਾਹੀਂ, ਤੁਸੀਂ ਬੱਚੇ ਹੋ, ਤੁਹਾਨੂੰ ਪਤਾ ਨਹੀਂ, ਦੁਨੀਆ ਦੇ ਲੋਕਾਂ ਨੂੰ ਵੀ ਪਤਾ ਲੱਗੇ ਜਿਹੜਾ ਸਾਨੂੰ ਬਦਨਾਮ ਕਿਸ ਤਰੀਕੇ ਨਾਲ ਇਹ ਕਰਦੇ ਨੇ, ਕਿਉਂਕਿ ਉਹ ਅੰਦੋਲਨ ਪੰਜਾਬ ਤੋਂ ਸ਼ੁਰੂ ਹੋਇਆ, ਅਨੰਦਪੁਰ ਪ੍ਰਸਤਾਵ ਨੂੰ ਆਧਾਰ ਮੰਨਿਆ ਗਿਆ। ਅਨੰਦਪੁਰ ਪ੍ਰਸਤਾਵ ਕੀ ਸੀ? ਉਹ ਅਨੰਦਪੁਰ ਦੀ ਧਰਤੀ ਤੇ ਲਿਖਿਆ ਗਿਆ। ਉਹ 'ਚ ਲਿਖਿਆ ਕੀ ਸੀ ਕਿ ਚਾਰ ਪੰਜ ਮਹਿਕਮੇ, ਜਿਸ ਤਰ੍ਹਾਂ ਕਿ ਕਰੰਸੀ, ਆਰਮੀ, ਵਿਦੇਸ਼ ਨੀਤੀ ਤੇ ਰੇਲਵੇ, ਡਾਕ ਆਦਿ ਛੱਡ ਕੇ ਤੇ ਬਾਕੀ ਸਾਰੇ ਜਿਹੜੇ ਅਧਿਕਾਰ ਨੇ ਉਹ ਸੂਬਿਆਂ ਨੂੰ ਦਿੱਤੇ ਜਾਣ। ਉਹਦੀ ਪੁਸ਼ਟੀ ਅੱਜ ਕਰਨਾਟਕਾ, ਕੇਰਲਾ ਕਰ ਰਹੇ ਨੇ, ਜਿਹੜੇ ਅੱਜ ਆ ਕੇ ਜੰਤਰ ਮੰਤਰ ਤੇ ਧਰਨੇ ਦੇ ਰਹੇ ਨੇ। ਤੇ ਇਸੇ ਤਰ੍ਹਾਂ ਮੇਰਾ ਕਹਿਣ ਤੋਂ ਭਾਵ ਆ ਵੀ ਉਦੋਂ ਵੀ ਸਾਨੂੰ ਬਦਨਾਮ ਕੀਤਾ ਗਿਆ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕੀਤਾ ਗਿਆ। ਨਵੰਬਰ ਸਭ ਕੀਤੀ ਗਈ। ਉਹ ਅੰਦੋਲਨ ਇਕੱਲੇ ਪੰਜਾਬ ਦਾ ਨਹੀਂ ਸੀ, ਪੂਰੇ ਦੇਸ਼ ਦੇ ਸੂਬਿਆਂ ਦਾ ਅੰਦੋਲਨ ਸੀ। ਪਰ ਸਾਨੂੰ ਬਦਨਾਮ ਕਰਕੇ ਉਸ ਟਾਈਮ ਤੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਜਿਹੜਾ ਕਿ ਸਾਨੂੰ ਟਾਰਗੇਟ ਕਰਕੇ ਸਾਡੇ ਫਿਰ ਉਸ ਤੋਂ ਬਾਅਦ ਜਿਹੜੀਆਂ ਦੇਸ਼